Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪਹਿਲਾਂ ਤਾਂ ਮੈਂ ਕ੍ਰਿਸ਼ਨਾ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਜਿਹਨੇ ਇੰਨਾ ਵਧੀਆ ਕੰਮ ਕੀਤਾ, 11 ਜਾਨਾਂ ਬਚਾਈਆਂ। ਇਹ ਇੱਕ ਬਹੁਤ ਹੀ ਬਹਾਦਰੀ ਦਾ ਕੰਮ ਹੈ ਤੇ ਮੈਂ ਸਮਝਦਾ ਕਿ ਭੋਲੇਨਾਥ ਨੇ ਇਹਦੀ ਡਿਊਟੀ ਲਗਾਈ ਕਿ ਇਹ 11 ਜਾਨਾਂ ਨੂੰ ਬਚਾ ਸਕੇ। ਤੇ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਇਹ ਕਿੱਡੇ ਵੱਡੇ ਭੋਲੇਨਾਥ ਦੇ ਭਗਤ ਹੈ, ਜਿੱਦਾਂ ਕਿ ਆਪਾਂ ਸਾਰੇ ਵੀ ਹੈ। ਤੇ ਬਹੁਤ ਹੀ ਖੁਸ਼ੀ ਦਾ ਮੌਕਾ ਵੀ ਹੈ ਕਿ 11 ਜਾਨਾਂ ਮੁੰਡੇ ਨੇ ਬਚਾਈਆਂ, ਐਡਾ ਵੱਡਾ ਕੰਮ ਕੀਤਾ। ਤੇ ਮੈਂ ਬੜੀ ਖੁਸ਼ੀ ਜ਼ਾਹਿਰ ਕਰਦੇ ਹੋਏ ਇਹ ਕਹਿਣਾ ਚਾਹੁੰਦਾ ਕਿ ਮੇਰੇ ਵੱਲੋਂ ਇਹਨੂੰ ਸਨਮਾਨਿਤ ਕੀਤਾ ਜਾਂਦਾ ਕਿ ਇਹ ਤਾਂ ਬਹੁਤ ਵੱਡੀ ਸ਼ਖਸੀਅਤ ਹੈ, ਜਿਹਨੇ 11 ਜਾਨਾਂ ਬਚਾ ਕੇ, ਆਪਦੀ ਜਾਨ ਨੂੰ ਜੋਖਿਮ 'ਚ ਪਾ ਕੇ ਇੱਕ ਐਡਾ ਵੱਡਾ ਕੰਮ ਕੀਤਾ। ਤੇ ਮੇਰੇ ਵੱਲੋਂ ਇੱਕ ਛੋਟੀ ਜਿਹੀ ਭੇਟ ਇਹਨਾਂ ਦੇ ਸੰਗ ਨੂੰ 51,000 ਰੁਪਏ ਦੀ ਮੈਂ ਪਾਉਣਾ ਚਾਹੂੰਗਾ ਆਪਣੇ ਵੱਲੋਂ ਯੋਗਦਾਨ। ਤੇ ਮੈਂ ਸਾਰੇ ਬਠਿੰਡਾ ਸ਼ਹਿਰ ਦੇ ਸੋਸ਼ਲ ਵਰਕਰਸ ਨੂੰ ਤੇ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਕ੍ਰਿਸ਼ਨਾ ਨੂੰ ਵੀ ਫਾਈਨੈਂਸ਼ੀਅਲ ਹੈਲਪ ਦਈਏ, ਤੇ ਤਾਂ ਕਿ ਇਹ ਜਿੱਦਾਂ ਇੱਕ ਐਗਜ਼ਾਮਪਲ ਬਣਿਆ ਤੇ ਬਾਕੀ ਮੇਰੇ ਯੂਥ ਨੂੰ, ਬਠਿੰਡਾ ਸ਼ਹਿਰ ਦੇ ਸਾਥੀਆਂ ਨੂੰ ਇੱਕ ਮੋਟੀਵੇਸ਼ਨ ਹੋਵੇ ਵੀ ਅਸੀਂ ਵੀ ਚੰਗੇ ਕੰਮ ਕਰੀਏ। ਤੇ ਸਿਰਫ ਫਾਈਨੈਂਸ਼ੀਅਲ ਹੈਲਪ ਨੂੰ ਦੇਖਦੇ ਨਹੀਂ ਇਹਨੇ ਕੁਝ ਕੀਤਾ, ਇਹਦੇ ਮਨੋਭਾਵਨਾ 'ਚ ਇਹ ਕੰਮ ਆਇਆ ਕਿ ਮੈਂ ਇੱਕ ਸੇਵਾ ਕਰਾਂ, ਕਿ ਇਹਦੇ ਅੱਖਾਂ ਦੇ ਸਾਹਮਣੇ ਇੱਕ ਦੁਰਘਟਨਾ ਵਾਪਰ ਰਹੀ ਸੀਗੀ ਤੇ ਇਹਨੇ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਐਡਾ ਵੱਡਾ ਕੰਮ ਕੀਤਾ। ਤੇ ਮੈਂ ਸਮਝਦਾ ਆਪਣੇ ਸਾਰਿਆਂ ਦੇ ਅੰਦਰ ਭੋਲੇਨਾਥ ਵਸਦੇ ਹੈ ਤੇ ਉਦੋਂ ਹੀ ਇਹਦੇ ਅੰਦਰੋਂ ਭੋਲੇਨਾਥ ਨੇ ਜਾਗਰੂਕ ਹੋਏ ਤੇ ਇਹਨੇ 11 ਜਾਨਾਂ ਬਚਾਈਆਂ।
ਮੈਨੂੰ ਤਾਂ ਜੀ ਜ਼ਰੂਰਤ ਸੀ, ਹੁਣ ਸਾਰਿਆਂ ਨੇ ਹੀ ਮੈਨੂੰ ਇੰਨੀ ਮੇਰੀ ਮਦਦ ਕੀਤੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਮੇਰਾ।
ਕੀ ਕੀ ਕੰਮ ਕਰਦੇ ਹੋ? ਕੀ ਆਰਥਿਕ ਸਹਾਇਤਾ ਦੀ ਜ਼ਰੂਰਤ ਸੀਗੀ? ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ ਤੁਹਾਡੇ?
ਮੈਂ ਜੀ ਡਰਾਈਵਰਿੰਗ ਕਰਦਾ ਜੀ ਮੈਂ, ਤੇ ਮੇਰੇ ਛੋਟੀ ਸਿਸਟਰ, ਭਰਾ ਹੈਗੇ ਤੇ ਪਾਪਾ ਹੈਗੇ ਘਰੇ।
ਪਾਪਾ ਕੀ ਕਰਦੇ ਨੇ?
ਪਾਪਾ ਜੀ ਹਲਵਾਈ ਦਾ ਕੰਮ ਕਰਦੇ ਨੇ। ਹਾਂਜੀ।
ਹਾਂ, ਆਰਥਿਕ ਤੌਰ ਤੇ ਮਦਦ ਕੀਤੀ ਗਈ ਹੈ, ਲੱਗਦਾ ਖੁਸ਼ੀ ਆ ਅੱਜ ਮੇਅਰ ਸਾਹਿਬ ਨੇ?
ਹਾਂਜੀ, ਮੈਨੂੰ ਵੀ ਬਹੁਤ ਖੁਸ਼ੀ ਹੈ ਜੀ।
11 ਜਾਨਾਂ ਨੂੰ ਬਚਾਇਆ ਹੋਵੇ।